ਪ੍ਰਭੂ ਯਿਸੂ ਮਸੀਹ ਜਵਾਨ ਹੁੰਦੇ ਗਏ, ਤਿਵੇਂ ਤਿਵੇਂ ਉਹਨਾਂ ਦੇ ਮਾਰਨ ਦੀਆਂ ਕੋਸ਼ਿਸ਼ਾਂ ਵੱਧਦੀਆਂ ਗਈਆਂ। ਜਿੱਦਾਂ ਜਿੱਦਾਂ ਪ੍ਰਭੂ ਯਿਸੂ ਮਸੀਹ ਜੀ ਨੇ ਚਿੰਨ੍ਹ ਤੇ ਚਮਤਕਾਰ ਕੀਤੇ, ਉਹਦੇ ਮਾਰਨ ਦੀਆਂ ਕੋਸ਼ਿਸ਼ਾਂ ਵੈਰੀਆਂ ਦੇ ਵੱਲੋਂ ਵਧਾ ਦਿੱਤੀਆਂ ਗਈਆਂ। ਤੁਸੀਂ ਜ਼ਰੂਰ ਆਪਣੇ ਘਰਾਂ ਦੇ ਵਿੱਚ ਜਾ ਕੇ ਵਚਨਾਂ ਨੂੰ ਪੜ੍ਹਿਓ। ਲੂਕਾ ਚਾਰ ਅਧਿਆਏ ਦੇ ਵਿੱਚ ਜਦੋਂ ਯਿਸੂ ਜੀ ਨੇ ਨਬੀਆਂ ਦੁਆਰਾ ਲਿਖੀ ਹੋਈ ਲਿਖਤ ਨੂੰ ਆਪਣੇ ਲਈ ਦੁਹਰਾਇਆ, ਜਿੱਥੇ ਲਿਖਿਆ ਆ ਕਿ ਪਰਮੇਸ਼ਵਰ ਦਾ ਮਸਹ ਮੇਰੇ ਉੱਤੇ ਆ, ਜਦੋਂ ਉਸ ਲਿਖਤ ਨੂੰ ਦੁਹਰਾਇਆ ਗਿਆ ਤਾਂ ਉਸ ਵੇਲੇ ਦੇ ਗ੍ਰੰਥੀਆਂ ਨੇ, ਉਸ ਵੇਲੇ ਦੇ ਫਰੀਸੀਆਂ ਨੇ ਇਹ ਪਲਾਨ ਬਣਾਇਆ ਕਿ ਪ੍ਰਭੂ ਯਿਸੂ ਮਸੀਹ ਨੂੰ ਪਹਾੜ ਤੋਂ ਸੁੱਟ ਕੇ ਮਾਰ ਦਿੱਤਾ ਜਾਵੇ। ਮੱਤੀ ਬਾਰਾਂ ਦੇ ਵਿੱਚ ਤੁਸੀਂ ਪੜ੍ਹਿਓ, ਜਦੋਂ ਸਬਤ ਦੇ ਦਿਨ ਪ੍ਰਭੂ ਯਿਸੂ ਮਸੀਹ ਜੀ ਨੇ ਇੱਕ ਸੁੱਕੇ ਹੱਥ ਵਾਲੇ ਵਿਅਕਤੀ ਨੂੰ ਚੰਗਿਆਂ ਕੀਤਾ, ਉਹਦਾ ਹੱਥ ਚੰਗਾ ਹੋ ਗਿਆ, ਤਾਂ ਉਸ ਵੇਲੇ ਵੀ ਗ੍ਰੰਥੀਆਂ ਨੇ, ਫਰੀਸੀਆਂ ਨੇ ਪ੍ਰਭੂ ਯਿਸੂ ਮਸੀਹ ਜੀ ਨੂੰ ਮਾਰਨ ਦੀ ਯੋਜਨਾ ਬਣਾਈ। ਯੋਹੰਨਾ ਪੰਜ ਦੇ ਵਿੱਚ ਤੁਸੀਂ ਪੜ੍ਹਿਓ, ਜਦੋਂ ਅਠੱਤੀ ਵਰਿਆਂ ਦੇ ਬਿਮਾਰ ਰੋਗੀ ਨੂੰ ਪ੍ਰਭੂ ਯਿਸੂ ਮਸੀਹ ਨੇ ਆਪਣੇ ਸ਼ਬਦ ਦੇ ਦੁਆਰਾ ਚੰਗਿਆ ਕੀਤਾ, ਤਾਂ ਉਸ ਸਮੇਂ ਦੇ ਯਹੂਦੀਆਂ ਨੇ ਪ੍ਰਭੂ ਯਿਸੂ ਮਸੀਹ ਨੂੰ ਮਾਰਨ ਦੀਆਂ ਸਾਰੀਆਂ ਕੋਸ਼ਿਸ਼ਾਂ ਨੂੰ ਪਹਿਲਾਂ ਨਾਲੋਂ ਤੇਜ਼ ਕਰ ਦਿੱਤਾ। ਯੂਹੰਨਾ ਅੱਠ ਉਹਦੇ ਵਿੱਚ ਜਦੋਂ ਤੁਸੀਂ ਪੜ੍ਹੋਗੇ, ਜਦੋਂ ਯਿਸੂ ਜੀ ਨੇ ਵਚਨ ਉੱਤੇ ਖਲੋਤੇ ਰਹਿਣ ਦੀ ਤਗੀਦ ਲੋਕਾਂ ਨੂੰ ਕੀਤੀ ਔਰ ਆਪਣੇ ਬਾਰੇ ਗੁੱਝੇ ਭੇਤ ਤੇਜ਼ ਕਰ ਰੋਗੀ ਨੂੰ ਪ੍ਰਭੂ ਯਿਸੂ ਮਸੀਹ ਨੇ ਆਪਣੇ ਸ਼ਬਦ ਦੇ ਦੁਆਰਾ ਚੰਗਿਆ ਕੀਤਾ, ਤਾਂ ਉਸ ਸਮੇਂ ਦੇ ਯਹੂਦੀਆਂ ਨੇ ਪ੍ਰਭੂ ਯਿਸੂ ਮਸੀਹ ਨੂੰ ਮਾਰਨ ਦੀਆਂ ਸਾਰੀਆਂ ਕੋਸ਼ਿਸ਼ਾਂ ਨੂੰ ਪਹਿਲਾਂ ਨਾਲੋਂ ਤੇਜ਼ ਕਰ ਦਿੱਤਾ। ਯੂਹੰਨਾ ਅੱਠ ਉਹਦੇ ਵਿੱਚ ਜਦੋਂ ਤੁਸੀਂ ਪੜ੍ਹੋਗੇ, ਜਦੋਂ ਯਿਸੂ ਜੀ ਨੇ ਵਚਨ ਉੱਤੇ ਖਲੋਤੇ ਰਹਿਣ ਦੀ ਤਗੀਦ ਲੋਕਾਂ ਨੂੰ ਕੀਤੀ ਔਰ ਆਪਣੇ ਬਾਰੇ ਗੁੱਝੇ ਭੇਤ ਲੋਕਾਂ ਉੱਤੇ ਬੋਲ ਬੋਲ ਕੇ ਜ਼ਾਹਿਰ ਕੀਤੇ, ਤਾਂ ਉਹਨਾਂ ਲੋਕਾਂ ਨੇ ਜਿਹੜੇ ਉਸ ਵੇਲੇ ਦੇ ਆਪਣੇ ਆਪ ਨੂੰ ਧਰਮੀ ਮਨੁੱਖ ਸਮਝਦੇ ਸੀਗੇ, ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਪ੍ਰਭੂ ਯਿਸੂ ਮਸੀਹ ਨੂੰ ਪੱਥਰ ਮਾਰ-ਮਾਰ ਕੇ ਮਾਰ ਦਿੱਤਾ ਜਾਏ। ਯੂਹੰਨਾ ਦਸ ਦੇ ਵਿੱਚ ਜਦੋਂ ਤੁਸੀਂ ਪੜ੍ਹੋਗੇ, ਜਦੋਂ ਪ੍ਰਭੂ ਜੀ ਨੇ ਕਿਹਾ ਮੈਂ ਔਰ ਪਿਤਾ ਇੱਕੋ ਹੀ ਹਾਂ, ਯਹੂਦੀਆਂ ਨੇ ਫੇਰ ਤੋਂ ਪਥਰਾਵ ਕਰਕੇ ਪ੍ਰਭੂ ਯਿਸੂ ਮਸੀਹ ਜੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਯੂਹੰਨਾ ਗਿਆਰਾਂ ਦੇ ਵਿੱਚ ਜਦੋਂ ਲਾਜ਼ਰਸ ਨੂੰ ਪ੍ਰਭੂ ਯਿਸੂ ਮਸੀਹ ਜੀ ਨੇ ਆਵਾਜ਼ ਮਾਰ ਕੇ ਕਬਰ ਚੋਂ ਬਾਹਰ ਕੱਢ ਕੇ ਜ਼ਿੰਦਾ ਕਰਕੇ ਵਿਖਾਲ ਦਿੱਤਾ, ਵਚਨ 'ਚ ਲਿਖਿਆ ਉਸ ਵੇਲੇ ਬਹੁਤ ਸਾਰੇ ਯਹੂਦੀਆਂ ਨੇ ਪ੍ਰਭੂ ਯਿਸੂ ਮਸੀਹ ਦੇ ਉੱਤੇ ਨਿਹਚਾ ਕੀਤੀ ਔਰ ਉਹਨਾਂ ਨੇ ਜਾ ਕੇ ਇਹਨਾਂ ਵੱਡੇ ਕੰਮਾਂ ਨੂੰ ਜੋ ਉਹਨਾਂ ਨੇ ਆਪਣੀਆਂ ਅੱਖਾਂ ਦੇ ਨਾਲ ਦੇਖਿਆ, ਉਹਨਾਂ ਨੇ ਲੋਕਾਂ ਵਿੱਚ ਜਾ ਕੇ ਜ਼ਿਕਰ ਕੀਤਾ। ਤਾਂ ਵਚਨ ਦੇ ਵਿੱਚ ਲਿਖਿਆ ਜਿਹੜੇ ਉਸ ਵੇਲੇ ਦੇ ਪ੍ਰਧਾਨ ਜਾਜਕ ਸੀ, ਜਿਹੜੇ ਉਸ ਵੇਲੇ ਦੇ ਫਰੀਸੀ ਲੋਕ ਸੀ, ਉਹ ਘਬਰਾ ਗਏ। ਉਹਨਾਂ ਨੇ ਕਿਹਾ ਅਗਰ ਲੋਕ ਏਦਾਂ ਹੀ ਨਿਹਚਾ ਕਰਦੇ ਰਹੇ, ਏਦਾਂ ਹੀ ਇਹਦੇ ਪਿੱਛੇ ਭੀੜਾਂ ਵੱਧਦੀਆਂ ਰਹੀਆਂ, ਲੋਕੀ ਸ਼ਿਫਾ ਪਾਉਂਦੇ ਰਹੇ, ਸਾਡੇ ਤਖਤ ਖੁੱਸ ਜਾਣਗੇ, ਸਾਡੀਆਂ ਕੁਰਸੀਆਂ ਗਵਾਚ ਜਾਣਗੀਆਂ। ਲੋਕੀ ਤਾਂ ਯਿਸੂ ਦੇ ਉੱਤੇ ਈਮਾਨ ਲੈ ਕੇ ਆ ਰਹੇ ਆ, ਇਹਦਾ ਆਦਰ ਕਰਨਾ ਸ਼ੁਰੂ ਕਰ ਦਿੱਤਾ, ਸਾਡਾ ਆਦਰ ਘਟ ਗਿਆ ਆ। ਤਾਂ ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਉਹਨਾਂ ਲੋਕਾਂ ਨੇ ਸੋਚਿਆ ਕਿ ਹੁਣ ਤਾਂ ਰੋਮੀ ਲੋਕੀ ਆ ਜਾਣਗੇ ਤੇ ਉਹ ਸਾਡੇ ਤਖਤ ਨੂੰ ਪਲਟ ਦੇਣਗੇ। ਉਹਨਾਂ ਨੇ ਉਸ ਵੇਲੇ ਵੀ ਪ੍ਰਭੂ ਯਿਸੂ ਮਸੀਹ ਜੀ ਨੂੰ ਜਾਨੋਂ ਮਾਰ ਦੇਣ ਦੀ ਪੂਰੀ ਪਲੈਨਿੰਗ ਕੀਤੀ। ਲੂਕਾ ਉੱਨੀ ਦੇ ਵਿੱਚ ਜਦੋਂ ਪ੍ਰਭੂ ਯਿਸੂ ਮਸੀਹ ਜੀ ਨੇ ਹੈਕਲ ਦੀ ਸਫਾਈ ਕੀਤੀ, ਜਿੱਥੇ ਲਿਖਿਆ ਆ ਕਿ ਤੁਸੀਂ ਇਹਨੂੰ ਚੋਰਾਂ ਤੇ ਡਾਕੂਆਂ ਦੀ ਖੋਹ ਬਣਾ ਦਿੱਤਾ ਆ। ਜਦੋਂ ਪ੍ਰਭੂ ਯਿਸੂ ਮਸੀਹ ਨੇ ਕਿਹਾ ਤਿੰਨਾਂ ਦਿਨਾਂ ਦੇ ਵਿੱਚ ਮੈਂ ਹੈਕਲ ਨੂੰ ਨਵੇਂ ਸਿਰਿਓਂ ਬਣਾ ਸਕਦਾ, ਜਦੋਂ ਉਹਨੇ ਸੁਚੇਤ ਕੀਤਾ ਆਪਣੇ ਪਿਤਾ ਦੀ ਮਰਜ਼ੀ ਦੇ ਬਾਰੇ ਵਿੱਚ, ਪ੍ਰਧਾਨ ਜਾਜਕਾਂ, ਗ੍ਰੰਥੀਆਂ ਨੇ, ਲੋਕਾਂ ਦੇ ਸਰਦਾਰਾਂ ਨੇ ਉਹਦੇ ਨਾਸ਼ ਕਰਨ ਦੀਆਂ ਸਕੀਮਾਂ ਤੇਜ਼ ਕਰ ਦਿੱਤੀਆਂ। ਮੱਤੀ ਇੱਕੀ ਉਹਦੀ ਤੇਤੀ ਤੋਂ ਤਰਤਾਲੀ ਦੇ ਵਿੱਚ ਤੁਸੀਂ ਦੇਖਿਓ, ਜਦੋਂ ਪ੍ਰਭੂ ਯਿਸੂ ਮਸੀਹ ਜੀ ਨੇ ਅੰਗੂਰੀ ਬਾਗ ਦਾ ਦ੍ਰਿਸ਼ਟਾਂਤ ਸੁਣਾਇਆ ਕਿ ਕਿਵੇਂ ਉਸ ਵੇਲੇ ਦੇ ਜਿਹੜੇ ਲੋਕ ਸੀ ਉਹਨਾਂ ਦੀਆਂ ਅੱਖਾਂ ਖੁੱਲ ਗਈਆਂ ਕਿ ਇਹ ਗੱਲਾਂ ਹੋਰ ਕਿਸੇ ਬਾਰੇ ਵਿੱਚ ਨਹੀਂ, ਇਹ ਤੇ ਸਾਡੇ ਹੀ ਬਾਰੇ ਵਿੱਚ ਗੱਲਾਂ ਕਰ ਰਿਹਾ, ਇਹ ਤਾਂ ਸਾਡੇ ਹੀ ਭੇਤ ਖੋਲ ਰਿਹਾ ਆ। ਤਾਂ ਉਸ ਵੇਲੇ ਜਦੋਂ ਪਰਾਈਆਂ ਕੌਮਾਂ ਦੇ ਵਿੱਚ ਪ੍ਰਚਾਰ ਕੀਤੇ ਜਾਣ ਦੀਆਂ ਗੱਲਾਂ ਹੋਈਆਂ, ਤਾਂ ਉੱਥੇ ਪ੍ਰਭੂ ਯਿਸੂ ਮਸੀਹ ਜੀ ਨੇ ਇੱਕ ਜ਼ਿਕਰ ਕੀਤਾ ਸੀ, ਕਹਿੰਦੇ ਤੁਹਾਡੇ ਤੋਂ ਪਰਮੇਸ਼ਵਰ ਦਾ ਰਾਜ ਲੈ ਲਿਆ ਜਾਏਗਾ ਅਤੇ ਪਰਾਈਆਂ ਕੌਮਾਂ ਨੂੰ ਦੇ ਦਿੱਤਾ ਜਾਏਗਾ। ਇਹ ਉਹੀ ਵਚਨ ਪੂਰਾ ਹੋ ਰਿਹਾ। ਪੰਜਾਬੀਓ, ਅੱਜ ਅਗਰ ਤੁਸੀਂ ਇਸ ਜਗ੍ਹਾ ਤੇ ਬੈਠ ਕੇ ਪਰਮੇਸ਼ਵਰ ਦੇ ਕਲਾਮ ਨੂੰ ਸੁਣ ਰਹੇ ਹੋ, ਤੁਹਾਡੇ ਲਈ ਇਹ ਨਬੂਵਤ ਦੋ ਹਜ਼ਾਰ ਤੋਂ ਵੱਧ ਸਾਲ ਪਹਿਲਾਂ ਹੀ ਹੋ ਚੁੱਕੀ ਆ ਕਿ ਯਹੂਦੀਆਂ ਤੋਂ ਰਾਜ ਲੈ ਕੇ ਪਰਾਈਆਂ ਕੌਮਾਂ ਨੂੰ ਦਿੱਤਾ ਜਾਏਗਾ। ਤੁਸੀਂ ਇੱਕ ਨਬੂਵਤ ਦੇ ਅਧੀਨ ਇੱਥੇ ਬੈਠੇ ਹੋ, ਤੁਸੀਂ ਕਿਸੇ ਮਨੁੱਖ ਦੀ ਯੋਜਨਾ ਦੇ ਨਾਲ ਨਹੀਂ। ਇਸੇ ਲਈ ਵਚਨ 'ਚ ਲਿਖਿਆ ਆ, ਤੁਸੀਂ ਮੈਨੂੰ ਨਹੀਂ ਚੁਣਿਆ, ਮੈਂ ਤੁਹਾਨੂੰ ਚੁਣਿਆ ਆ। ਹਾਲੇਲੂਇਆ। ਇਸ ਲਈ ਖੁਸ਼ੀ ਕਰੋ, ਆਨੰਦਿਤ ਹੋਵੋ ਕਿ ਪ੍ਰਭੂ ਯਿਸੂ ਮਸੀਹ ਨੇ ਇਹ ਗੱਲ ਕਹੀ ਆ ਕਿ ਤੁਹਾਡੇ ਕੋਲੋਂ ਪਰਮੇਸ਼ਵਰ ਦਾ ਰਾਜ ਲੈ ਕੇ ਪਰਾਈਆਂ ਕੌਮਾਂ ਨੂੰ ਦਿੱਤਾ ਜਾਏਗਾ। ਤਾਂ ਜਦੋਂ ਪ੍ਰਭੂ ਯਿਸੂ ਮਸੀਹ ਜੀ ਨੇ ਇਹ ਗੱਲ ਕਹੀ, ਤਾਂ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਫੜ ਕੇ ਮਾਰਨ ਦੀਆਂ ਕੋਸ਼ਿਸ਼ਾਂ ਨੂੰ ਤੇਜ਼ ਕਰ ਦਿੱਤਾ। ਹਾਲੇਲੂਇਆ। ਅੱਜ ਵੀ ਜਦੋਂ ਮਸੀਹਤ ਦੇ ਵਿੱਚ ਚਿੰਨ੍ਹ ਤੇ ਚਮਤਕਾਰ ਵੱਧ ਰਹੇ ਆ, ਜਦੋਂ ਮਸੀਹਤ ਵੱਧ ਤੇ ਫਲ ਰਹੀ ਆ, ਜਦੋਂ ਹਰ ਰੋਜ਼ ਮੌਜਜ਼ੇ ਹੋ ਰਹੇ ਆ, ਨਸ਼ਿਆਂ ਤੋਂ ਲੋਕ ਆਜ਼ਾਦ ਹੋ ਰਹੇ ਆ, ਬਾਂਝਪਨ ਦੇ ਸਰਾਪ ਟੁੱਟ ਰਹੇ ਆ, ਲੋਕਾਂ ਦੇ ਘਰ ਵਸ ਰਹੇ ਆ, ਹੰਝੂ ਸੁੱਕ ਰਹੇ ਆ, ਚਿਹਰੇ ਤੇ ਮੁਸਕਰਾਹਟਾਂ ਆ ਰਹੀਆਂ ਆ, ਅੱਜ ਵੀ ਕੁਰਸੀਆਂ ਤੇ ਬੈਠਿਆਂ ਹੋਇਆਂ ਨੂੰ ਕੁਰਸੀਆਂ ਦੇ ਗਵਾਚਣ ਦਾ ਖਤਰਾ ਵੱਧ ਗਿਆ ਆ। ਅੱਜ ਵੀ ਉਹਨਾਂ ਦੇ ਤਖਤ ਉਹਨਾਂ ਨੂੰ ਪਲਟਦੇ ਨਜ਼ਰ ਆ ਰਹੇ ਆ। ਤੁਸੀਂ ਦੇਖਿਓ, ਜਦੋਂ ਤੁਸੀਂ ਵਚਨ ਨੂੰ ਪੜ੍ਹੋਗੇ, ਉਸ ਵੇਲੇ ਵੀ ਸਧਾਰਨ ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਸੀ। ਉਸ ਵੇਲੇ ਵੀ ਸਧਾਰਨ ਲੋਕਾਂ ਨੂੰ ਕੋਈ ਇਤਰਾਜ਼ ਨਹੀਂ ਸੀ। ਜਿੰਨਾ ਵੀ ਇਤਰਾਜ਼ ਸੀਗਾ, ਸਭ ਉਸ ਵੇਲੇ ਦੇ ਅਹੁਦੇਦਾਰਾਂ ਨੂੰ ਸੀ। ਅੱਜ ਵੀ ਜਿੰਨਾ ਇਤਰਾਜ਼ ਆ, ਇਸ ਵੇਲੇ ਦੇ ਅਹੁਦੇਦਾਰਾਂ ਨੂੰ ਆ। ਇਸ ਲਈ ਡਰਨ ਦੀ ਤੇ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ। ਲਿਖਤਾਂ ਪੂਰੀਆਂ ਹੋ ਰਹੀਆਂ ਤੇ ਮਹਿਮਾ ਪਰਮੇਸ਼ਰ ਨੂੰ ਮਿਲ ਰਹੀ ਆ।